ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੰਦਿਰ ਹੈਗਾ, ਠਾਕਰ ਦੁਆਰਾ ਮੰਦਿਰ। ਉੱਥੇ ਕਿਸੇ ਨੇ ਉਹਦੇ ਤੇ ਕੋਈ ਧਮਾਕਾ ਖੇਜ਼ ਸਮੱਗਰੀ ਸੁੱਟੀ, ਉਹਨਾਂ ਦੀ ਮੰਦਿਰ ਦੀ ਇੱਕ ਕੰਧ ਹੈ ਜਿਹੜੀ ਉਹ ਨੁਕਸਾਨੀ ਗਈ। ਸ਼ੁਕਰ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਘਟਨਾ ਪੰਜਾਬ ਦੇ ਅੰਦਰ ਵਿਗੜ ਰਹੀ ਜਿਹੜੀ ਅਮਨ ਕਾਨੂੰਨ ਦੀ ਅਵਸਥਾ ਹੈ, ਇੱਕ ਤਾਂ ਉਹਦੇ ਵੱਲ ਨੂੰ ਇਸ਼ਾਰਾ ਕਰਦੀ ਹੈ। ਦੂਸਰਾ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਲਈ ਅੱਡ-ਅੱਡ ਧਿਰਾਂ ਵੱਲੋਂ ਬਹੁਤ ਵੱਡੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕੋਸ਼ਿਸ਼ਾਂ ਦੇ ਸਿੱਟੇ ਦੇ ਵਜੋਂ ਕਈ ਘਟਨਾਵਾਂ ਅੱਡ-ਅੱਡ ਤਰ੍ਹਾਂ ਦੀਆਂ ਹੋ ਰਹੀਆਂ ਨੇ। ਇਹ ਘਟਨਾ ਉਹਨਾਂ ਚੋਂ ਇੱਕ ਹੈ, ਉਸ ਲੜੀ ਚੋਂ, ਤੇ ਅਸੀਂ ਇਸ ਘਟਨਾ ਦੀ ਨਿੰਦਿਆ ਕਰਦੇ ਹਾਂ ਤੇ ਪੰਜਾਬੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਬਹੁਤ ਵੱਡੀ ਕੀਮਤ ਤਾਰੀ ਹੈ। ਇੱਕ ਬਹੁਤ ਵੱਡਾ ਇੱਕ ਦੌਰ ਚੱਲਿਆ ਉਦੋਂ, ਜਿਹਦੇ ਵਿੱਚ ਬੜੇ ਬੇਗੁਨਾਹਾਂ ਦੀ ਬਿਨਾਂ ਕਿਸੇ ਕਸੂਰ ਤੋਂ ਉਹਨਾਂ ਦੀ ਮੌਤ ਹੋਈ ਹੈ। ਅਸੀਂ ਬਹੁਤ ਸਾਡੇ ਬੱਚੇ, ਨੌਜਵਾਨ, ਬਜ਼ੁਰਗ, ਕੀਮਤੀ ਲੋਕ ਜਿਹੜੇ ਹੈ ਗੁਆਏ ਹੈ ਪੰਜਾਬ ਨੇ। ਅਸੀਂ ਅਜਿਹੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਧਿਰ ਵੱਲੋਂ ਕੋਈ ਲਾਈ ਜਾਣ ਵਾਲੀ ਅੱਗ ਜਿਹੜੀ ਹੈ ਉਸ ਦੇ ਵਿਰੁੱਧ ਹਾਂ ਤੇ ਅਮਨ ਸ਼ਾਂਤੀ ਲਈ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਮਾਹੌਲ ਨੂੰ ਬਣਾਈ ਰੱਖਣ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਉਹ ਜਿੱਥੋਂ ਤੱਕ ਉਹਨਾਂ ਦੇ ਧਾਰਮਿਕ ਦਾਇਰੇ ਦਾ ਸਵਾਲ ਹੈ, ਅਸੀਂ ਉਹਨਾਂ ਦੇ ਦਾਇਰੇ ਦੇ ਵਿੱਚ ਕੋਈ ਉਜਰ ਨਹੀਂ ਕਰਦੇ, ਉਹ ਆਪਣੀ ਥਾਂ ਤੇ ਠੀਕ ਨੇ। ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਸਿੱਖ ਸੰਸਥਾਵਾਂ ਵੱਲੋਂ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਦਖਲਅੰਦਾਜ਼ੀ ਕਰਨਾ, ਇਹ ਅਸੀਂ ਸਮਝਦੇ ਹਾਂ ਵੀ ਧਰਮ ਦੀ ਰਾਜਨੀਤੀ ਦੇ ਵਿੱਚ ਇਸ ਕਿਸਮ ਦੀ ਦਖਲਅੰਦਾਜ਼ੀ ਨਾ ਰਾਜਨੀਤੀ ਲਈ ਚੰਗੀ ਹੈ ਤੇ ਨਾ ਉਹ ਧਰਮ ਲਈ ਚੰਗੀ ਹੈ। ਉਹਦੇ 'ਚ ਬਹੁਤ ਸਾਰੇ ਅਜਿਹੇ ਤੱਤ ਸ਼ਾਮਲ ਹੋ ਜਾਂਦੇ ਹੈ ਜਿਹੜੇ ਤੱਤ ਧਰਮ ਦੀ ਵੀ ਕੋਈ ਕਿਸੇ ਤਰ੍ਹਾਂ ਦੀ ਇੱਜ਼ਤ ਨਹੀਂ ਕਰ ਰਹੇ ਹੁੰਦੇ, ਉਹਦਾ ਵੀ ਸਤਿਕਾਰ ਨਹੀਂ ਕਰ ਰਹੇ ਹੁੰਦੇ। ਨਾਲੇ ਸਿੱਖ ਧਰਮ ਹੈ ਜਿਹੜਾ, ਉਹਦੀਆਂ ਵੈਲਿਊਜ਼ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਉਹਨਾਂ ਤੇ ਪਹਿਰਾ ਦੇਣਾ ਜ਼ਿਆਦਾ ਜ਼ਰੂਰੀ ਹੈ। ਅਸੀਂ ਸਮਝਦੇ ਹਾਂ ਵੀ ਉਹ ਪਹਿਰਾ ਦੇਣ ਲਈ ਕੋਈ ਰਾਜਨੀਤਿਕ ਪਾਰਟੀ ਕੀ ਕਰਦੀ ਹੈ, ਉਹਦੇ ਨਾਲ ਉਹਦਾ ਤਾਲੁਕ ਨਹੀਂ ਗਾ। ਸਿੱਖ ਧਰਮ ਨੂੰ ਮੰਨਣ ਵਾਲੇ ਬੰਦੇ ਜਿਹੜੇ ਹੈ, ਸਿੱਖ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਦਾ ਮੁੱਖ ਨਿਸ਼ਾਨਾ ਜਿਹੜਾ ਹੈ ਉਹ ਸਿੱਖ ਧਰਮ ਦੀ ਜਿਹੜੀ ਫਿਲਾਸਫੀ ਹੈ ਉਸ ਦੇ ਉੱਤੇ ਜ਼ੋਰ ਦੇਣਾ ਹੈਗਾ।
ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਰਾਜਨੀਤਿਕ ਪੱਖ ਤੋਂ ਉਹਦੇ 'ਚ ਕਿੰਨੇ ਹੀ ਲੋਕ ਨੇ। ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜਿਆਂ ਦੀ ਏਕਤਾ ਤਾਂ ਇੱਕ ਮੁੱਦਾ ਉਹਨਾਂ ਨੇ ਬਣਾ ਲਿਆ ਜਿਹੜਾ ਕਿ ਨਹੀਂ ਸੀ ਬਣਾਉਣਾ ਚਾਹੀਦਾ, ਸਾਨੂੰ ਐਦਾਂ ਲੱਗਦਾ ਹੈ, ਕਿਉਂਕਿ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਰਾਜਨੀਤਿਕ ਹੈਗੇ ਆ ਪਰ ਅਕਾਲੀ ਦਲ 'ਚ ਹੈ ਨਹੀਂ। ਸ਼੍ਰੋਮਣੀ ਅਕਾਲੀ ਦਲ ਮਾਨ ਹੈ ਜਿਹੜਾ, ਤੇ ਜਿਹੜਾ ਅੱਜ ਕੱਲ੍ਹ ਬਣਾਇਆ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਹੁਣ ਉਹਨਾਂ ਤੇ ਤਾਂ ਕੋਈ ਡਿਸਿਪਲਿਨ ਹੈ ਨਹੀਂ। ਇਹਨਾਂ ਦੇ ਉੱਤੇ ਤੁਸੀਂ ਡਿਸਿਪਲਿਨ ਲਾਗੂ ਕਰਦੇ ਆ। ਇਹ ਜਿਹੜੀ ਹੈ ਗੱਲ, ਲੱਗਦਾ ਇਹ ਹੈ ਕਿ ਵੀ ਇਹ ਕੋਈ ਖਾਸ ਨਿਸ਼ਾਨੇ ਦੇ ਤਹਿਤ ਸਾਰਾ ਕੁਝ ਹੋ ਰਿਹਾ ਹੈ। ਆਉਣ ਵਾਲੇ ਸਮੇਂ 'ਚ ਇਹ ਪਤਾ ਲੱਗਣਾ ਹੈ ਵੀ ਇਹਦਾ ਕੀ ਮਕਸਦ ਕੀ ਹੈ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਕਿਸੇ ਕੋਈ ਬਾਹਰਲੀ ਹੋਰ ਵਿਚਾਰਧਾਰਾ ਤਾਂ ਨਹੀਂ ਅਜਿਹਾ ਸਾਰਾ ਕੁਝ ਕਰਾ ਰਹੀ। ਪੰਜਾਬ ਦੇ ਲੋਕਾਂ ਨੂੰ ਸਜਾਗ ਹੋ ਕੇ ਰਹਿਣ ਦੀ ਲੋੜ ਹੈ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਵੀ ਮਾਨ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੇ 3 ਸਾਲ ਪਹਿਲਾਂ 16 ਮਾਰਚ ਨੂੰ ਖਟਕੜ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀਗੀ। 3 ਸਾਲ ਹੋ ਗਏ ਪੂਰੇ, ਤੇ ਆਹ ਘਟਨਾ ਤਾਂ ਆਪਾਂ ਨੇ ਦੱਸ ਹੀ ਦਿੱਤੀ। ਵੈਸੇ ਵੀ ਜਿਹੜੇ ਪੰਜਾਬ ਦੇ ਮੁੱਦੇ ਹੈ, ਚਾਹੇ ਉਹ ਨਸ਼ਿਆਂ ਦਾ ਮੁੱਦਾ ਹੈ, ਚਾਹੇ ਉਹ ਖਣਨ ਦਾ ਮੁੱਦਾ ਹੈ, ਤੇ ਚਾਹੇ ਬਾਕੀ ਅੱਡ ਅੱਡ ਜਿਹੜੇ ਸਾਡੇ ਗੈਂਗ ਤੁਰੇ ਫਿਰਦੇ ਆ, ਗੈਂਗਸਟਰ, ਉਹਨਾਂ ਦਾ ਮੁੱਦਾ ਹੈ, ਤੇ ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਤੇ ਚਾਹੇ ਪੰਜਾਬ ਦੇ ਰੁਜ਼ਗਾਰ ਦਾ ਮੁੱਦਾ ਹੈ, ਤੇ ਚਾਹੇ ਕਰਪਸ਼ਨ ਦਾ ਮੁੱਦਾ ਹੈ, ਕਿਸੇ ਮੁੱਦੇ ਦੇ ਉੱਤੇ, ਐਜੂਕੇਸ਼ਨ ਦਾ ਮੁੱਦਾ, ਉੱਤੋਂ ਪੋਚੇ ਬਥੇਰੇ ਲੱਗੇ ਹੋਏ ਆ, ਪਰ ਐਜੂਕੇਸ਼ਨ ਨੂੰ ਅੰਦਰੋਂ ਪੜ੍ਹ ਕੇ ਦੇਖੋ, ਕੁਝ ਨਹੀਂ ਲੱਭ ਰਿਹਾ, ਨਾ ਸਕੂਲ ਐਜੂਕੇਸ਼ਨ ਚੋਂ, ਨਾ ਕਾਲਜਾਂ ਦੀ ਐਜੂਕੇਸ਼ਨ ਚੋਂ, ਨਾ ਯੂਨੀਵਰਸਿਟੀ ਦੀ ਐਜੂਕੇਸ਼ਨ ਚੋਂ। ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ। ਹੈਲਥ ਸਰਵਿਸਿਜ਼ ਦਾ ਵੀ ਇਹੀ ਹਾਲ ਹੈ। ਸੋ ਇਸ ਕਰਕੇ ਇਹ 3 ਸਾਲ ਪੂਰੇ ਹੋਣ ਦੇ ਉੱਤੇ ਭਗਵੰਤ ਮਾਨ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਹੈ ਤੇ ਪੰਜਾਬੀਆਂ ਨੂੰ ਵੀ ਆਪਣੇ ਅੰਦਰ ਝਾਕਣਾ ਚਾਹੀਦਾ ਹੈ ਵੀ ਜਿਸ ਪਾਰਟੀ ਨੂੰ ਅਸੀਂ 92 ਐਮਐਲਏ ਦੇ ਨਾਲ ਵਾਗਡੋਰ ਸੰਭਾਲੀ ਸੀ, ਉਹ ਕਿੱਧਰ ਨੂੰ ਤੁਰ ਪਈ? ਲੋਕਾਂ ਨੂੰ ਕੁੱਟਣ ਦੇ ਰਾਹ ਤੁਰ ਪਈ, ਕਿਸਾਨਾਂ ਦੇ ਨਾਲ ਉਹਦੇ ਪੰਗੇ ਹੈ, ਮਜ਼ਦੂਰਾਂ ਦੇ ਨਾਲ ਉਹਦੇ ਪੰਗੇ ਹੈ, ਅੱਡ ਅੱਡ ਜਥੇਬੰਦੀਆਂ ਮੁਲਾਜ਼ਮਾਂ ਦੀਆਂ, ਉਹਨਾਂ ਦੇ ਨਾਲ ਉਹਦੇ ਪੰਗੇ ਹੈ, ਛੋਟੇ ਕਾਰੋਬਾਰੀਆਂ ਦੇ ਨਾਲ ਉਹਦੇ ਪੰਗੇ ਹੈ, ਜਾਣੀ ਹਰ ਪਾਸੇ ਪੰਗੇ ਹੀ ਪਾਏ ਹੋਏ ਹੈ, ਕਿਸੇ ਮਸਲਿਆਂ ਨੂੰ ਸਿਰੇ ਨਹੀਂ ਚਾੜ੍ਹਿਆ ਹੈਗਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਕਿਉਂਕਿ ਕੇਂਦਰ ਸਰਕਾਰ ਗਵਰਨਰਾਂ ਦੇ ਰਾਹੀਂ ਜਿਹੜੀ ਸੂਬਿਆਂ ਦੀ ਸਿੱਖਿਆ ਹੈ, ਖਾਸ ਤੌਰ ਤੇ ਹਾਇਰ ਐਜੂਕੇਸ਼ਨ ਦੀ, ਯੂਨੀਵਰਸਿਟੀਆਂ ਕਾਲਜਾਂ ਦੀ, ਉਹਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਉਹਦੇ ਤੇ ਵਿਚਾਰਧਾਰਕ ਆਪਣੇ ਬੰਦੇ ਲਾਉਣਾ ਚਾਹੁੰਦੀ ਹੈ, ਜਿਨ੍ਹਾਂ ਦਾ ਵਿਗਿਆਨ ਨਾਲ ਕੋਈ ਤਾਲੁਕ ਨਹੀਂ, ਕਿਸੇ ਹੋਰ ਗੱਲ ਨਾਲ ਤਾਲੁਕ, ਸਿਰਫ ਕੱਲਾ ਕੱਟੜ ਹਿੰਦੂਤਵ ਨਾਲ ਤਾਲੁਕ ਹੈ, ਨਫ਼ਰਤ ਨਾਲ ਤਾਲੁਕ ਹੈ।
ਕੇਰਲਾ ਦੇ ਜਿਹੜੇ ਹੁਣ ਮੌਜੂਦਾ ਗਵਰਨਰ ਨੇ, ਰਜਿੰਦਰ ਵਿਸ਼ਵਨਾਥ ਆਰਲੇਕਰ, ਉਹ ਪਹਿਲਾਂ ਬਿਹਾਰ ਦੇ ਗਵਰਨਰ ਰਹੇ। ਜਿਹੜੇ ਗਵਰਨਰ ਨੇ ਬਹੁਤੇ ਸੂਬਿਆਂ ਦੇ ਵਿੱਚ, ਉਹ ਉੱਥੋਂ ਦੀਆਂ ਸੂਬਾਈ ਯੂਨੀਵਰਸਿਟੀਆਂ ਦੇ ਚਾਂਸਲਰ ਵੀ ਨੇ। ਉਹ ਪਾਲਿਸੀ ਡਿਸੀਜਨ ਕੋਈ ਮਾੜੇ ਮੋਟੇ ਲੈਂਦੇ ਆ, ਜੋ ਸਟੇਟ ਗਵਰਨਮੈਂਟ ਨੇ ਲਏ ਹੁੰਦੇ ਆ, ਉਹਨਾਂ ਦੀ ਉਹਨੇ ਅਪਰੂਵਲ ਦੇਣੀ ਹੁੰਦੀ ਹੈ। ਪਰ ਹੁਣ ਇੱਕ ਨਵਾਂ ਰੁਝਾਨ ਚੱਲ ਪਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ। ਉਹ ਜਿਹੜੀ ਉੱਥੋਂ ਦੀ ਕਾਲੀਕਟ ਯੂਨੀਵਰਸਿਟੀ ਹੈ, ਉਸ ਦੀ ਸੈਨੇਟ ਦੀ ਮੀਟਿੰਗ ਹੋਣੀ ਹੈ 28 ਤਰੀਕ ਨੂੰ। ਉਸ ਮੀਟਿੰਗ ਦੇ ਵਿੱਚ ਗਵਰਨਰ ਸਾਹਿਬ ਖੁਦ ਸ਼ਾਮਲ ਹੋਣੇ ਆ ਸੈਨੇਟ ਦੀ ਮੀਟਿੰਗ ਦੇ ਵਿੱਚ। ਜਾਣੀ ਜਿਹੜੀ ਸਾਡੀਆਂ ਯੂਨੀਵਰਸਿਟੀਆਂ ਦੀ ਡੇ ਟੂ ਡੇ ਜਿਹੜੀ ਫੰਕਸ਼ਨਿੰਗ ਹੈ, ਉਹਦੇ ਵਿੱਚ ਵੀ ਸਿੱਧਾ ਦਖਲ ਜਿਹੜਾ ਗਵਰਨਰ ਦਾ, ਉਹ ਹੋ ਰਿਹਾ ਹੈਗਾ। ਪਤਾ ਇਹ ਲੱਗਿਆ ਕਿ ਜਦੋਂ ਉਹ ਬਿਹਾਰ ਦੇ ਗਵਰਨਰ ਸੀ, ਉੱਥੇ ਵੀ ਯੂਨੀਵਰਸਿਟੀਆਂ 'ਚ ਐਂ ਕਰਦੇ ਸੀ, ਪਰ ਉੱਥੇ ਤਾਂ ਬੀਜੇਪੀ ਤੇ ਉਹਨਾਂ ਦੀ ਨਿਤੀਸ਼ ਦੀ ਸਾਂਝੀ ਸਰਕਾਰ ਹੈ, ਇੱਥੇ ਸਰਕਾਰ ਦੂਜੀ ਹੈ, ਖੱਬੇ ਪੱਖ ਦੀ ਸਰਕਾਰ ਹੈ, ਤੇ ਇਹ ਪੰਗਾ ਪਿਆ ਹੋਇਆ ਹੈਗਾ। ਸੋ ਇਸ ਤਰ੍ਹਾਂ ਦੇ ਨਵੇਂ ਪੰਗੇ, ਹਰ ਗੱਲ ਦੇ ਉੱਤੇ ਨਵੀਆਂ ਗੱਲਾਂ, ਨਵੀਆਂ ਚਿੰਗੜੀਆਂ, ਜੇ ਪੰਜਾਬੀ 'ਚ ਕਹਿਣਾ ਹੋਵੇ, ਛੇੜੀਆਂ ਜਾ ਰਹੀਆਂ ਨੇ ਬੀਜੇਪੀ ਵੱਲੋਂ ਤੇ ਉਹਨਾਂ ਦੇ ਗਵਰਨਰਾਂ ਵੱਲੋਂ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਹਾਂ ਦੋਸਤੋ, ਕੱਲ੍ਹ ਵੀ ਤੁਹਾਡੇ ਨਾਲ ਕੀਤੀ ਸੀ ਵੀ ਇੱਕ ਅਹਿਮਦਾਬਾਦ ਦੀ ਲੜਕੀ ਹੈ ਸਾਡੀ ਗੁਜਰਾਤ ਦੀ ਬੇਟੀ, ਉਹ ਪੜ੍ਹਦੀ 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 ਜਿਹੜੀ ਉੱਥੇ ਯੂਨੀਵਰਸਿਟੀ ਹੈ USA ਦੇ ਵਿੱਚ, ਜਿਹੜੀ ਆਪਣੇ ਉਸ ਯੂਨੀਵਰਸਿਟੀ ਦੇ ਵਿੱਚ ਉਸ ਦਾ PhD ਦਾ ਕੋਰਸ ਚੱਲਦਾ ਸੀ। 4.5 ਸਾਲ ਹੋ ਗਏ ਉਹਨੂੰ ਪੜ੍ਹਦੀ ਨੂੰ, ਤੇ ਹੁਣ ਉਹਦੀ ਉੱਥੋਂ ਐਨਰੋਲਮੈਂਟ ਕੈਂਸਲ ਕਰਤੀ, ਉਹਦਾ ਨਾਂ ਕੱਟਤਾ। ਨਾਂ 6 ਮਹੀਨੇ ਰਹਿੰਦੇ ਆ PhD ਪੂਰੀ ਹੋਣ 'ਚ, ਨਾਂ ਕੱਟਤਾ ਤਾਂ ਉਹਦੇ ਤੇ ਤਲਵਾਰ ਲਟਕੀ, ਉਹ ਵਿਚਾਰੀ ਉੱਥੋਂ ਆਪ ਹੀ ਛੱਡ ਕੇ ਕੈਨੇਡਾ ਚਲੀ ਗਈ। ਕੱਲ੍ਹ ਉਹਨੇ ਕੈਨੇਡਾ ਤੋਂ ਦਾ ਹਿੰਦੂ ਅਖਬਾਰ ਨਾਲ ਜਿਹੜੀ ਆਪਣੀ ਇੰਟਰਵਿਊ ਦਿੱਤੀ ਹੈ, ਉਹਨੇ ਕਿਹਾ ਹੈ ਵੀ ਮੈਂ ਸਿਰ ਤੋਂ ਪੈਰਾਂ ਤੱਕ ਮੇਰਾ ਰੋਮ ਰੋਮ ਡਰ ਨਾਲ ਭਰ ਗਿਆ ਸੀਗਾ ਤੇ ਮੈਨੂੰ ਖਤਰਾ ਸੀ ਵੀ ਮੈਨੂੰ ਫੜ ਕੇ ਇਹਨਾਂ ਨੇ ਜੇਲ੍ਹ 'ਚ ਸੁੱਟ ਦੇਣਾ ਹੈ। ਮੈਂ ਬਿਹਤਰ ਸਮਝਿਆ ਵੀ ਉੱਥੇ ਜਾਵਾਂ। ਤੇ ਉਹਨੇ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਮੇਰੀ ਮਦਦ ਕਰੋ, ਮੈਨੂੰ F1 visa ਦਵਾ ਦਿਓ ਤਾਂ ਕਿ ਮੈਂ ਜਿਹੜੀ ਰਹਿੰਦੀ ਪੜ੍ਹਾਈ ਹੈ ਉਹਨੂੰ ਪੂਰੀ ਕਰਕੇ ਆਪਣੀ PhD ਪੂਰੀ ਕਰ ਸਕਾਂ। ਸੋ ਭਾਰਤ ਸਰਕਾਰ ਦੀ ਤਾਂ ਬਹੁਤ ਮਿੱਤਰਤਾ ਹੈ ਵੈਸੇ ਤਾਂ ਮੋਦੀ ਸਾਹਿਬ ਦੀ ਟਰੰਪ ਨਾਲ ਮਿੱਤਰਤਾ ਹੈ। ਹੁਣ ਉਹ ਮਿੱਤਰਤਾ ਕਿਹਨਾਂ ਗੱਲਾਂ ਲਈ ਹੈ? ਕੀ ਉਹ ਜਿਹੜਾ ਜੀਓ ਤੇ ਏਅਰਟੈਲ ਵਾਲਿਆਂ ਦਾ, ਉਹਦੇ ਨਾਲ ਜਿਹੜਾ ਟਰੰਪ ਦਾ ਮਿੱਤਰ ਹੈਗਾ ਉੱਥੇ ਐਲਨ ਮਸਕ ਸਟਾਰਲਿੰਕ ਵਾਲਾ, ਉਹਦੇ ਨਾਲ ਸਮਝੌਤਾ ਕਰਾਉਣ ਲਈ ਮਿੱਤਰਤਾ ਕੰਮ ਲਿਆਉਣੀ ਹੈ, ਜਾਂ ਜਿਹੜੇ ਬੱਚਿਆਂ ਨੂੰ ਉਹ ਤੰਗ ਕਰ ਰਿਹਾ ਉੱਥੇ, ਸਾਡੇ ਭਾਰਤੀਆਂ ਨੂੰ, ਸਾਡੇ ਪਿਆਰੇ ਬੱਚਿਆਂ ਨੂੰ, ਉਹਨਾਂ ਦੇ ਵਾਸਤੇ ਕੰਮ ਆਉਣੀ ਹੈ? ਦੇਖਦੇ ਹਾਂ ਇਹ ਮਿੱਤਰਤਾ ਕੰਮ ਆਉਂਦੀ ਹੈ ਜਾਂ ਨਹੀਂ ਆਉਂਦੀ। ਦੂਸਰਾ, ਅਸੀਂ ਹੋਰ ਵੀ ਕਹਿਣਾ ਚਾਹਾਂਗੇ ਅਮਰੀਕਾ ਨੂੰ। ਸਾਡਾ ਭਾਰਤ ਹੈ ਜਿਹੜਾ, ਸੱਚ ਹੈ, ਸਾਨੂੰ ਬੜਾ ਮਾਣ ਹੈ ਇਸ ਗੱਲ ਦੇ ਉੱਤੇ ਵੀ ਭਾਰਤ ਉਹ ਮੁਲਕ ਹੈ ਜਿੱਥੇ ਜਿਹੜਾ ਹੈ, ਵਾਸੁਦੇਵ ਕੁਟੰਬਕਮ ਅਸੀਂ ਕਹਿੰਦੇ ਹਾਂ ਵੀ ਸਾਰਾ ਵਿਸ਼ਵ, ਸਾਰੀ ਦੁਨੀਆ ਇੱਕ ਪਰਿਵਾਰ ਹੈ, ਅਸੀਂ ਉਹਨੂੰ ਪਰਿਵਾਰ ਮੰਨਦੇ ਹਾਂ। ਪਰਿਵਾਰ ਕਿੰਨਾ ਕੁ ਮੰਨਦੇ ਹਾਂ? ਅਮਲ ਦੇ ਵਿੱਚ ਅਸੀਂ ਪਿਛਲੇ 10 ਸਾਲਾਂ ਤੋਂ ਤਾਂ ਬਿਲਕੁਲ ਹੀ ਛੱਡਿਆ ਹੋਇਆ ਹੈ। ਸਾਨੂੰ ਉਸੇ ਪਰਿਵਾਰ ਦੇ ਕੁਝ ਮੈਂਬਰ ਬਹੁਤ ਪਿਆਰੇ ਲੱਗਦੇ ਆ, ਕੁਝ ਨੂੰ ਅਸੀਂ ਬਹੁਤ ਨਫ਼ਰਤ ਕਰਦੇ ਹਾਂ। ਹਰ ਰੋਜ਼ ਉਹਦੇ ਪ੍ਰਗਟਾਵੇ ਹੋ ਰਹੇ। ਸੋ ਇਸੇ ਤਰ੍ਹਾਂ ਅਮਰੀਕਾ ਜਿਹੜਾ ਹੈ, ਬਹੁਤ ਵੱਡਾ ਇੱਕ ਆਪਣੇ ਪਿੱਠ ਥਾਪਦਾ ਹੈ ਆਪਣੀ ਆਪ ਵੀ ਅਸੀਂ, ਸਾਡੇ ਤਾਂ <clears throat> ਨਿਊਯਾਰਕ ਦੇ ਵਿੱਚ ਅਸੀਂ ਸਮੁੰਦਰ ਦੇ ਵਿੱਚ ਇੱਕ ਦੇਵੀ ਬਣਾਈ ਹੋਈ ਹੈ, ਇੱਕ ਮੂਰਤੀ ਬਣਾਈ ਹੋਈ ਹੈ, ਜਿਹਨੂੰ ਸਟੈਚੂ ਆਫ ਲਿਬਰਟੀ ਕਹਿੰਦੇ ਆ, ਆਜ਼ਾਦੀ। ਜੇ ਕਿਸੇ ਵਿਦਿਆਰਥੀ ਨੂੰ ਨਾਅਰੇ ਮਾਰਨ ਦੀ ਆਜ਼ਾਦੀ ਨਹੀਂ ਹੈ ਯੂਨੀਵਰਸਿਟੀ ਦੇ ਵਿੱਚ, ਜੇ ਉਹਨੇ ਨਾਅਰੇ ਮਾਰਤੇ ਤਾਂ ਉਹਨੂੰ ਚੱਕ ਕੇ ਅੰਦਰ ਦੇ ਦਿੱਤਾ, ਦੋ ਜਣੇ ਅੰਦਰ ਨੇ, ਇਹ ਕੁੜੀ ਅੰਦਰ ਹੋਣ ਤੋਂ ਡਰਦੀ ਵਿਚਾਰੀ ਆ ਗਈ। ਜੇ ਨਾਅਰੇ ਮਾਰਨ ਨਾਲ ਵੀ ਤੁਹਾਡੀ ਲਿਬਰਟੀ ਦਾ ਇਹ ਹਾਲ ਹੈ, ਫਿਰ ਉਹ ਸਟੈਚੂ ਆਫ ਲਿਬਰਟੀ ਨੂੰ ਤੁਸੀਂ ਉੱਥੋਂ ਹਟਾ ਦਿਓ, ਕਿਸੇ ਅੰਦਰ ਕਮਰੇ 'ਚ ਬੰਦ ਕਰ ਦਿਓ। ਲੋਕ ਤੁਹਾਡੇ ਤੋਂ ਭੁਲੇਖਾ ਖਾਂਦੇ ਆ। ਤੁਹਾਡੀ ਜਿਹੜੀਆਂ ਪੁਰਾਣੀਆਂ ਵੈਲਿਊਜ਼ ਤੁਸੀਂ ਆਪ ਪ੍ਰਚਾਰਦੇ ਰਹੇ ਹੋ ਵੀ ਸਾਡੀਆਂ ਕੀਮਤਾਂ ਆਹ ਨੇ ਅਮਰੀਕਾ ਦੀਆਂ, ਅਸੀਂ ਐਡੀ ਵੱਡੀ ਡੈਮੋਕ੍ਰੇਸੀ ਹਾਂ, ਅਸੀਂ ਸਟੈਚੂ ਆਫ ਲਿਬਰਟੀ ਤੋਂ ਇਨਸਪੀਰੇਸ਼ਨ ਲੈਂਦੇ ਹਾਂ ਅਮਰੀਕੀ ਲੋਕ, ਤੁਸੀਂ ਹੁਣ ਨਹੀਂ ਲੈ ਰਹੇ। ਹੁਣ ਲਿਬਰਟੀ ਨਹੀਂ ਰਹੀ ਉੱਥੇ ਲੋਕਾਂ ਨੂੰ ਆਪਣੀ ਗੱਲ ਕਹਿਣ ਦੀ। ਸੋ ਅਗਲੀ ਗੱਲ ਅਸੀਂ ਜਿਹੜੀ ਤੁਹਾਡੇ ਨਾਲ ਕਰਨੀ ਹੈ ਦੋਸਤੋ, ਲਾਸਟ, ਕਿ ਮਹਾਰਾਸ਼ਟਰ ਦੇ ਬੀੜ ਦੇ ਵਿੱਚ ਇੱਕ ਸਰਪੰਚ ਹੈ ਜਿਹੜਾ, ਉਹਦਾ ਕਤਲ ਕਰ ਦਿੱਤਾ। ਤੇ ਕਤਲ ਕਰ ਦਿੱਤਾ, ਸਰਪੰਚ ਦੇਸ਼ਮੁਖ ਕਮਿਊਨਿਟੀ ਤੋਂ ਸੀਗਾ ਤੇ ਜਿਨ੍ਹਾਂ ਨੇ ਕਤਲ ਕੀਤਾ ਉਹ OBC community ਦੇ ਕੋਈ ਬੰਦੇ ਸੀਗੇ। ਉਹਦੇ ਨਾਲ ਉਹਨਾਂ ਕਮਿਊਨਿਟੀਆਂ 'ਚ ਟਕਰਾਅ ਹੋ ਗਿਆ ਤੇ ਜਿਹੜਾ ਅਜੀਤ ਪਵਾਰ ਦਾ MLA ਆ ਉੱਥੋਂ ਦਾ, ਉਹਨੂੰ ਮੰਤਰੀ ਬਣਾਤਾ ਸੀਗਾ, ਉਹਨੂੰ ਮੰਤਰੀ ਤੋਂ ਅਸਤੀਫਾ ਦੇਣਾ ਪੈ ਗਿਆ। ਉਹ ਗੱਲ ਇੰਨੀ ਜ਼ਿਆਦਾ ਵੱਧ ਗਈ ਰਾਜਨੀਤਿਕ ਤੌਰ ਤੇ ਵੀ। ਹੁਣ ਉੱਥੋਂ ਦੇ SP ਨੇ ਇੱਕ ਹੁਕਮ ਕੱਢਿਆ ਵੀ ਜਿੰਨੇ ਵੀ ਜਿਹੜੇ, ਹੁਕਮ ਨਹੀਂ ਕੱਢਿਆ, ਉਹਨੇ ਲਾਗੂ ਕਰ ਦਿੱਤਾ। ਜਿਹੜੀ ਇੱਥੇ ਪੁਲਿਸ ਵਾਲੇ ਆਪਣੀ ਪਲੇਟ ਲਾ ਕੇ ਰੱਖਦੇ ਆ, ਨਾਂ ਦੀ ਪਲੇਟ, ਉਸ ਨਾਂ ਦੇ ਵਿੱਚ ਜਿਹੜਾ ਉਪਨਾਮ ਹੁੰਦਾ, ਜਿਹਨੂੰ ਸਰਨੇਮ ਕਹਿੰਦੇ ਆ, ਜਿਹਨੂੰ ਗੋਤ ਕਹਿੰਦੇ ਆ, ਉਹ ਜਿਹੜਾ ਹੈ ਉਹ ਨਹੀਂ ਲਿਖਿਆ, ਉਹ ਕੱਟਤਾ ਸਭ ਦਾ। ਉਹਨੇ ਹੁਕਮ ਵੀ ਇਹ ਕੀਤਾ ਵੀ ਇੱਕ ਦੂਜੇ ਨੂੰ ਜਦੋਂ ਬੁਲਾਉਣਾ ਹੈ ਤਾਂ ਉਹਦੇ ਉਹ ਗਿੱਲ ਸਾਹਿਬ, ਸੰਧੂ ਸਾਹਿਬ ਜਾਂ ਸੈਣੀ ਸਾਹਿਬ ਨਹੀਂ ਕਹਿਣਾ, ਉਹਨੂੰ ਉਹਦੇ ਪਹਿਲੇ ਨਾਂ ਤੇ ਬੁਲਾਉਣਾ ਹੈ। ਤੇ ਪਹਿਲੇ ਨਾਂ ਤੇ ਬੁਲਾਉਣਾ ਹੈ ਵੀ ਤਾਂ ਕਿ ਇਹ ਲੋਕਾਂ 'ਚ ਉਹ ਜਾਵੇ ਨਾ ਵੀ ਇਹ ਕਿਹੜੀ ਕਮਿਊਨਿਟੀ ਦਾ ਹੈ, ਤਾਂ ਕਿ ਲੋਕਾਂ ਨੂੰ ਵਿਸ਼ਵਾਸ ਬਣੇ। ਪਹਿਲੀ ਨਜ਼ਰੇ ਤਾਂ ਗੱਲ ਠੀਕ ਲੱਗਦੀ ਹੈ। ਨਿੱਜੀ ਤੌਰ ਤੇ ਮੈਂ ਵੀ ਮਹਿਸੂਸ ਕਰਦਾ ਵੀ ਸਾਨੂੰ ਜਾਤ ਪਾਤ ਆਪਣੇ ਨਹੀਂ ਫੈਲਾਉਣੀ ਚਾਹੀਦੀ, ਪਰ ਕੀ ਅਸੀਂ ਸਾਡੀਆਂ ਜਿਹੜੀਆਂ ਧਾਰਮਿਕ ਜਾਂ ਜਾਤੀ ਜਾਂ ਦੂਜੀਆਂ ਪਛਾਣਾਂ ਨੇ, ਉਹ ਇਕੱਲੇ ਨਾਂ 'ਚ ਤਾਂ ਹੈ ਨਹੀਂ।
ਉਹ ਤਾਂ ਸਾਡੇ ਪਹਿਰਾਵੇ 'ਚ ਵੀ ਹੈ। ਅਸੀਂ ਪੱਗ ਬੰਨ੍ਹਦੇ ਹਾਂ, ਆਪਣੇ ਆਪ ਹੀ ਪਤਾ ਕੌਣ ਹੈ। ਅਸੀਂ ਕੋਈ ਖਾਸ ਕਿਸਮ ਦੀ ਦਾੜ੍ਹੀ ਰੱਖੀ ਹੋਈ ਹੈ ਤਾਂ ਉਹਦੇ ਨਾਲ ਸਾਨੂੰ ਪਤਾ ਹੈ। ਸੋ ਸਵਾਲ ਇਹ ਨਹੀਂ ਹੈ, ਸਵਾਲ ਇਹ ਹੈ ਵੀ ਤੁਹਾਡੀ ਕਾਰਗੁਜ਼ਾਰੀ ਕੀ ਹੈ, ਨਿਤ ਦਿਨ ਤੁਸੀਂ ਲੋਕਾਂ ਨਾਲ ਕਿਵੇਂ ਪੇਸ਼ ਆਉਂਦੇ ਹੋ, ਚਾਹੇ ਇਕੱਲੇ ਪੁਲਿਸ ਵਾਲੇ ਨਹੀਂ, ਸਾਰੇ ਹਰ ਤਰ੍ਹਾਂ ਦੇ ਲੋਕ। ਉਹਦੇ ਤੋਂ ਤੁਹਾਡਾ ਜਿਹੜਾ ਹੈ ਉਹ ਪਤਾ ਲੱਗਣਾ ਵੀ ਤੁਸੀਂ ਇਨਸਾਨ ਹੋ, ਬੰਦੇ ਹੋ, ਜਾਂ ਜਿਹੜੀ ਗੱਲ ਨੂੰ ਤੁਸੀਂ ਹੁਣ ਛੁਪਾਉਣਾ ਚਾਹ ਰਹੇ ਹੋ ਉਹ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।